ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆ ਗਏ ਹਾਂ ਬਹੁਤ ਹੀ ਸੋਹਣੇ ਸੂਟ, ਨਿੱਘੇ ਨਿੱਘੇ ਸੂਟ ਹੋਣਗੇ, ਵੈਲਵਟ ਦੇ ਸੂਟ ਹੋਣਗੇ, ਪਿਓਰ ਕਟਰਾਈਜ਼ ਦੇ ਸੂਟ ਹੋਣਗੇ ਤੇ ਹੋਰ ਵੀ ਬਹੁਤ ਸੋਹਣੇ ਸੂਟ ਨੇ। ਆਪਾਂ ਤੁਹਾਨੂੰ ਦਿਖਾਉਣੇ ਸਾਰੇ ਸੂਟ ਪ੍ਰੀਮੀਅਮ ਕੁਆਲਿਟੀ ਦੇ ਨੇ, ਬਹੁਤ ਸੋਹਣੇ। ਲੋਹੜੀ ਸਪੈਸ਼ਲ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਏ ਹਾਂ, ਜਿਨ੍ਹਾਂ ਨੇ ਆਪਣੀਆਂ ਦੇਣੇ ਲੈਣੇ ਨੇ ਕਿਸੇ ਨੂੰ, ਆਪਣੀਆਂ ਭੈਣਾਂ ਨੂੰ, ਆਪਣੀਆਂ ਧੀਆਂ ਨੂੰ, ਹਨਾ, ਤੇ ਉਹਨਾਂ ਵਾਸਤੇ ਇਹ ਸੂਟ ਲੈ ਕੇ। ਡਿਮਾਂਡ ਬਹੁਤ ਆ ਰਹੀ ਸੀ ਵੈਲਵਟ ਦੇ ਸੂਟਾਂ ਦੀ, ਆਪਾਂ ਫਿਰ ਤੋਂ ਰੀਸਟਾਕ ਕਰ ਦਿੱਤਾ ਇੱਕ ਡਿਜ਼ਾਈਨ। ਚਲੋ ਦੇਖਦੇ ਹਾਂ। ਲਓ ਜੀ, ਇਹ ਆ ਗਿਆ, ਬਹੁਤ ਸੋਹਣਾ ਡਿਜ਼ਾਈਨ ਆ ਗਿਆ। ਇਹਦੇ ਨਾਲ ਦੇ ਆਪਾਂ ਪਹਿਲਾਂ ਵੀ ਸੇਲ ਕੀਤੇ ਹੋਏ ਆ ਔਰ ਫਿਰ ਤੋਂ ਰੀਸਟਾਕ ਜਦੋਂ ਆਪਾਂ ਨੂੰ ਮਿਲ ਗਿਆ ਤੇ ਫਿਰ ਆਪਾਂ ਲੈ ਆਏ। ਲਓ ਜੀ, ਕਲਰ ਆ ਗਿਆ ਬਹੁਤ ਸੋਹਣਾ ਰਾਮਾ ਗ੍ਰੀਨ ਕਲਰ। ਘੇਰੇ ਤੇ ਵੀ ਤੁਹਾਨੂੰ ਵਰਕ ਮਿਲੇਗਾ, ਗਲੇ ਤੇ ਵੀ ਵਰਕ ਮਿਲੇਗਾ, ਵੈਲਵਟ ਦੀ ਹੀ ਬਾਟਮ ਮਿਲੇਗੀ ਨਾਲ ਔਰ ਇਹ ਆਏਗਾ ਜੀ ਸ਼ਾਲ, ਠੀਕ ਹੈ, ਸਟਾਲ, ਇਹ ਆਏਗਾ ਸਟਾਲ ਨਾਲ, ਬਹੁਤ ਪਿਆਰਾ ਬਣਿਆ ਹੋਇਆ ਸਟਾਲ। ਔਰ ਇਹ ਸੂਟ ਮੈਂ ਬਣਵਾ ਕੇ ਨਾ ਭੇਜੇ ਵੀ ਹੋਏ ਸੀ ਬਾਹਰ, ਕੁਝ ਕਸਟਮਰ ਆਪਣੇ, ਉਹਨਾਂ ਨੇ ਆਪਣੇ ਕੋਲੋਂ ਮੰਗਵਾਏ ਸੀ। ਬਹੁਤ ਸੋਹਣੇ ਸੂਟ ਬਣ ਕੇ ਰੈਡੀ ਹੋਏ ਆ ਔਰ ਫੈਬਰਿਕ ਵੀ ਸੋ ਗੁੱਡ ਆ, ਠੀਕ ਹੈ ਜੀ। ਪ੍ਰਾਈਸ ਲੱਗੇਗਾ ਜੀ ਇਹ ਸੂਟ ਦਾ ਸਿਰਫ ਤੇ ਸਿਰਫ 1650 ਰੁਪਏ, ਠੀਕ ਹੈ, 1650 ਰੁਪਏ ਦਾ ਪ੍ਰਾਈਸ ਲੱਗੇਗਾ। ਕਲਰ ਚਾਰ ਮਿਲ ਜਾਣਗੇ, ਚਾਰੋਂ ਹੀ ਕਲਰ ਬਹੁਤ ਸੋਹਣੇ ਆ। ਬੁਕਿੰਗ ਫਾਸਟ ਕਰਾਣੀ ਹੈ, ਠੀਕ ਹੈ, ਔਰ ਫੋਟੋ ਨਹੀਂ ਕਿਸੇ ਨੂੰ ਸ਼ੇਅਰ ਹੋਏਗੀ। ਇੱਥੇ ਹੀ ਮੈਂ ਥੋੜਾ ਟਾਈਮ ਵੱਧ ਲਾ ਕੇ ਤੁਹਾਨੂੰ ਇੱਕ ਪਿਆਰਾ ਜਿਹਾ ਸਕਰੀਨਸ਼ਾਟ ਦੇ ਦਿੰਦੀ ਆ, ਠੀਕ ਹੈ। ਫੋਟੋ ਸ਼ੇਅਰ ਕਰਨ ਵਾਲਾ ਕੰਮ ਮੁਸ਼ਕਲ ਆ। ਫੋਟੋ ਸ਼ੇਅਰ ਕਰਵਾਉਂਦੇ ਹੋ ਤੁਸੀਂ, ਇੱਕ ਦੋ ਦਿਨ ਹੋਲਡ ਰਖਵਾਉਂਦੇ ਹੋ ਤੇ ਫਿਰ ਜੀ ਓਕੇ ਬਾਏ ਟਾਟਾ, ਠੀਕ ਹੈ, ਫਿਰ ਕੁਛ ਨਹੀਂ। ਤੇ ਫਿਰ ਇਦਾਂ ਨਾ ਬਹੁਤ ਹੀ ਉਹ ਆਪਣੇ ਆਪ ਨੂੰ, ਕਿਉਂਕਿ ਇੱਕ ਤਾਂ ਟਾਈਮ ਕੱਢਣਾ ਪੈਂਦਾ, ਇੰਨਾ ਟਾਈਮ ਨਹੀਂ ਹੁੰਦਾ, ਹਨਾ, ਤੇ ਫਿਰ ਉੱਪਰੋਂ ਤੁਸੀਂ ਫੋਟੋਆਂ ਫੋਟੋਆਂ ਲੈ ਕੇ ਤੇ ਫਿਰ ਕਹਿ ਦਿੰਦੇ ਹੋ ਜੀ ਨਹੀਂ ਓਕੇ, ਜਾਂ ਮੈਸੇਜ ਹੀ ਨਹੀਂ ਕਰਨਾ, ਬਲੌਕ ਕਰ ਦੇਣਾ, ਹਨਾ। ਤੇ ਹਰ ਕੋਈ ਕੰਮ ਕਰਦਾ ਹੈ, ਮਿਹਨਤ ਕਰਦਾ ਹੈ। ਲਓ ਜੀ, ਮੈਂ ਇਦਾਂ ਹੀ ਦਿਖਾ ਦਿੰਦੀ ਹਾਂ ਇਹਨੂੰ। ਲਓ ਜੀ, ਮੈਰੂਨ ਕਲਰ ਆ ਗਿਆ, ਬਹੁਤ ਸੋਹਣਾ, ਤੇ ਕਲਰ ਵੀ ਬਹੁਤ ਹੀ ਪਿਆਰਾ ਹੈ, ਡੈਸ਼ਿੰਗ। ਇਹ ਲਓ, ਇਹ ਆ ਗਿਆ ਇਹਦੇ ਨਾਲ ਸ਼ਾਲ, ਸਟਾਲ ਆਏਗਾ, ਖੁੱਲਾ ਸ਼ਾਲ ਨਹੀਂ ਹੈ। 1650 ਪ੍ਰਾਈਸ ਰਹੇਗਾ। ਓਕੇ ਜੀ, ਫਿਰ ਆ ਗਿਆ ਇਹਦਾ ਮੂੰਗੀਆ ਕਲਰ। ਲਓ ਜੀ, ਮੂੰਗੀਆ ਕਲਰ ਵੀ ਬਹੁਤ ਸੋਹਣਾ, ਇਸ ਕਲਰ ਦਾ ਆਪਾਂ ਸੂਟ ਬਣਾ ਕੇ ਭੇਜਿਆ ਸੀ ਪਹਿਲਾਂ। ਲਓ ਜੀ, ਇਹ ਆ ਗਿਆ ਇਹਦਾ ਸ਼ਾਲ, ਠੀਕ ਹੈ, ਤੇ ਪ੍ਰਾਈਸ ਸੇਮ ਰਹੇਗਾ 1650 ਇਹਨਾਂ ਦਾ। ਫਿਰ ਆ ਗਿਆ ਜੀ ਇਹ ਵਾਲਾ ਕਲਰ, ਓਕੇ, ਵਾਈਨ ਕਲਰ। ਚਾਰੇ ਕਲਰ ਨੇ ਤੇ ਚਾਰੇ ਬਹੁਤ ਸੋਹਣੇ ਕਲਰ ਨੇ, ਜਿਹੜਾ ਮਰਜ਼ੀ ਕਲਰ ਤੁਸੀਂ ਖਰੀਦ ਸਕਦੇ ਹੋ ਸਿਰਫ ਤੇ ਸਿਰਫ 1650 ਰੁਪਏ 'ਚ, ਠੀਕ ਹੈ ਜੀ। ਹੁਣ ਨੈਕਸਟ ਆਈਟਮ ਤੁਹਾਨੂੰ ਦਿਖਾਉਣੀ ਆ ਤੇ ਨਾਲ ਦੀ ਨਾਲ ਦੱਸ ਦਿੰਦੇ ਆ ਕਿ ਐਡਰੈਸ ਸਾਡਾ ਹੈਗਾ ਜੀ ਬਟਾਲਾ ਰੋਡ, ਅੱਡਾ ammonangal, ਜ਼ਿਲ੍ਹਾ ਗੁਰਦਾਸਪੁਰ, ਠੀਕ ਹੈ। ਜਲੰਧਰ ਬਟਾਲਾ ਰੋਡ ਤੇ ਹੈ, ਬਟਾਲੇ ਨਹੀਂ ਹੈ ਖਾਸ, ਗੁਰਦਾਸਪੁਰ ਨਹੀਂ ਹੈ ਖਾਸ, ਇਹ ਬਟਾਲਾ ਜਲੰਧਰ ਰੋਡ ਤੇ ਹੈ, ਠੀਕ ਹੈ ਜੀ।
ਬਹੁਤ ਕਨਫਿਊਜ਼ ਹੁੰਨੇ ਹੋ ਤੁਸੀਂ ਤੇ ਇੰਨਾ ਕਨਫਿਊਜ਼ ਨਾ ਹੋਇਆ ਕਰੋ। ਲਓ ਜੀ, ਪਿਓਰ ਪਸ਼ਮੀਨੇ ਦਾ ਸੂਟ ਆ ਗਿਆ। ਲਓ ਜੀ, ਬਹੁਤ ਹੀ ਸੋਹਣਾ ਪ੍ਰੀਮੀਅਮ ਕੁਆਲਿਟੀ ਦਾ ਸੂਟ ਹੈ। ਜਿਹੜੇ ਪ੍ਰੀਮੀਅਮ ਚੀਜ਼ਾਂ ਮੰਗਦੇ ਨੇ, ਉਹਨਾਂ ਵਾਸਤੇ ਇਹ ਚੀਜ਼ਾਂ ਬਹੁਤ ਹੀ ਸੋਹਣੀਆਂ ਨੇ। ਕੁਛ ਨੂੰ ਮਹਿੰਗੀਆਂ ਲੱਗਣਗੀਆਂ, ਕੁਛ ਨੂੰ ਲੱਗੇਗਾ ਨਹੀਂ ਜੀ, ਸੈਟੀਸਫਾਈ ਆ। ਓਕੇ, ਇਹ ਲਓ, ਇਹਦਾ ਡਿਜ਼ਾਈਨ ਇੰਨਾ ਪਿਆਰਾ ਹੈ ਨਾ, ਪਿਓਰ ਦਾ ਸੂਟ ਆ, ਬੁਰ ਕੋਈ ਨਹੀਂ ਆਣੀ। ਤੇ ਇਹਦਾ ਤੁਸੀਂ ਦੇਖੋ ਬਾਰਡਰ ਲਾਈਨ ਕਿੰਨੀ ਸੋਹਣੀ ਬਣੀ ਹੋਈ ਹੈ। ਓਕੇ, ਤੇ ਇਹ ਵੀਵਿੰਗ ਦਾ ਕੰਮ ਹੋਏਗਾ ਸ਼ਾਇਦ। ਹਾਂ, ਦੇਖੋ, ਇਹ ਲਓ, ਇਹ ਸਾਰਾ ਜਿਸ ਤਰ੍ਹਾਂ ਹੁੰਦਾ ਨਾ ਹੱਥ ਦੀ ਖੱਡੀ ਤੇ ਬਣਿਆ ਹੁੰਦਾ, ਇਵੇਂ ਦਾ ਹੈ। ਔਰ ਇਹਦੀ ਆਏਗੀ, ਇਹ ਫਰੰਟ ਸਾਈਡ ਆ ਗਈ, ਓਨੀਅਨ ਪਿੰਕ ਕਲਰ ਆ, ਫਰੰਟ ਸਾਈਡ ਆ ਗਈ, ਫਿਰ ਆ ਗਈ ਬੈਕ ਸਾਈਡ ਔਰ ਫਿਰ ਆ ਗਈ ਬਾਜੂ। ਠੀਕ ਹੈ, ਇੰਨਾ ਕੁ ਸੋਹਣਾ ਪੀਸ ਹੈ, ਬਹੁਤ ਹੀ ਸੋਹਣਾ। ਪਲੇਨ ਇਹਦੇ ਨਾਲ ਬਾਟਮ ਆਏਗੀ, ਪ੍ਰੀਮੀਅਮ ਕੁਆਲਿਟੀ ਦਾ ਸੂਟ ਹੈ, ਬੁਰ ਕੋਈ ਨਹੀਂ ਜੇ ਆਣੀ। ਇਹ ਲਓ ਜੀ, ਇਹਨੂੰ ਨਾ ਉਹ ਪਸ਼ਮੀਨਾ ਲੱਗਾ ਹੋਇਆ ਜਿਹੜਾ ਰਾਮਟੈਕਸ ਵਗੈਰਾ ਦਾ ਪਸ਼ਮੀਨਾ ਹੁੰਦਾ ਨਾ, ਉਹ ਲੱਗਿਆ ਹੋਇਆ ਇਹਨੂੰ। ਠੀਕ ਹੈ, ਨਾਲ ਆਏਗਾ ਸ਼ਾਲ, ਸ਼ਾਲ ਵੀ ਸੁਪਰ ਸੋਹਣਾ, ਸਾਰਾ ਵੀਵਿੰਗ ਵਾਲਾ। ਇਹਦੇ ਨਾਲ ਦੇ ਆਪਾਂ ਸ਼ਾਲ ਜੇ ਲਿਆ ਕੇ ਸੇਲ ਕਰੀਏ ਨਾ, ਤੇ ਉਹੀ ਜਿਸ ਤਰ੍ਹਾਂ ਆਪਾਂ ਕਰ ਰਹੇ ਹਾਂ 1500, 2000 ਇਸ ਤਰ੍ਹਾਂ ਦਾ। ਔਰ ਵੈਸੇ ਵੀ ਇਹ ਡਬਲ ਬਣਿਆ ਹੋਇਆ ਸਟਾਲ। ਇਹ ਬੈਕ ਸਾਈਡ ਆ, ਇਹ ਫਰੰਟ ਸਾਈਡ ਆਊਗੀ। ਠੀਕ ਹੈ, ਸਾਰਾ ਕੰਮ ਬਹੁਤ ਹੀ ਸੋਹਣਾ ਮਿਲੂਗਾ ਤੇ ਇਹ ਸਟਾਲ ਹੈ, ਜ਼ਿਆਦਾ ਖੁੱਲਾ ਡੁੱਲਾ ਸ਼ਾਲ ਨਹੀਂ ਹੈਗਾ, ਪਰ ਬਹੁਤ ਹੀ ਸੋਹਣਾ ਪੀਸ ਬਣਿਆ, ਇੱਕਦਮ ਰਾਇਲ ਲੁੱਕ ਦਿੰਦਾ ਹੋਇਆ ਸੂਟ। ਕਲਰ ਆ ਗਿਆ ਓਨੀਅਨ ਪਿੰਕ, ਠੀਕ ਹੈ। ਪ੍ਰਾਈਸ ਆ ਗਿਆ ਸਿਰਫ ਤੇ ਸਿਰਫ 2250 ਰੁਪਏ। ਠੀਕ ਹੈ ਜੀ, ਇਹ ਲਓ, ਪਹਿਲਾ ਕਲਰ ਆ ਗਿਆ ਇਹਦਾ ਇਹ ਵਾਲਾ। ਹੁਣ ਮੈਂ ਨੈਕਸਟ ਕਲਰ ਦਿਖਾ ਦੇਣੀ। ਲਿਫਾਫੇ ਨਾ ਖੜਕਾ ਪੁੱਤ ਨਾ। ਨੈਕਸਟ ਆ ਗਿਆ ਆਪਣੇ ਕੋਲ ਮਹਿੰਦੀ ਕਲਰ। ਲਓ ਜੀ, ਸੇਮ ਹੀ ਆਊਗਾ ਇਸੇ ਤਰ੍ਹਾਂ ਹੀ। ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਨੀ ਆ, ਲੁੱਕ ਵਾਈਜ਼ ਚੈੱਕ ਕਰ ਲਓ। ਲਓ ਜੀ, ਮਹਿੰਦੀ ਕਲਰ ਆ ਗਿਆ। ਠੀਕ ਹੈ, ਬਹੁਤ ਹੀ ਪਿਆਰਾ ਕਲਰ ਆ। ਸਾਰੇ ਕਲਰ ਇੱਕ ਤੋਂ ਇੱਕ ਵੱਧ ਕੇ ਸੋਹਣੇ ਆ ਔਰ ਵੀਵਿੰਗ ਦਾ ਕੰਮ ਹੈ ਸਾਰਾ ਬਹੁਤ ਸੋਹਣਾ। ਠੀਕ ਹੈ, ਇਹ ਕਢਾਈ ਨਹੀਂ ਹੋਈ ਉੱਪਰ, ਸਾਰਾ ਥ੍ਰੈਡ ਦਾ ਹੀ ਕੰਮ ਆ ਔਰ ਬਹੁਤ ਸੋਹਣਾ ਕੰਮ ਆ। ਗਰਮ ਨਿੱਘਾ ਸੂਟ, ਕੋਈ ਲਾਈਨਿੰਗ ਨਹੀਂ ਲੱਗਣੀ, ਕੋਈ ਕੁਛ ਨਹੀਂ। ਠੀਕ ਹੈ, ਤੇ ਬਹੁਤ ਸੋਹਣਾ ਪਿਆਰਾ ਕਲਰ, 2250 ਪ੍ਰਾਈਸ ਰਹੇਗਾ। ਠੀਕ ਹੈ, ਨੈਕਸਟ ਕਲਰ ਆ ਗਿਆ ਜੀ ਗ੍ਰੇ। ਇਹ ਲਓ, ਸੇਮ ਹੀ ਹੋਏਗਾ ਗ੍ਰੇ ਕਲਰ ਔਰ ਬਹੁਤ ਸੋਹਣੀ ਖਿਲਾਵਟ ਹੈ ਹਰ ਕਲਰ ਦੀ ਆਪਣੀ ਆਪਣੀ। ਲਓ ਜੀ, ਨਾਲ ਆ ਗਈ ਬਾਟਮ ਤੇ ਸ਼ਾਲ ਗ੍ਰੇ ਕਲਰ ਦੇ ਨਾਲ। ਠੀਕ ਹੈ, ਖੁੱਲਾ ਡੁੱਲਾ ਸੂਟ ਹੈ, ਸਭ ਦਾ ਬਣ ਜਾਏਗਾ। ਪ੍ਰਾਈਸ ਉਹੀ ਰਹੇਗਾ 2250 ਰੁਪਏ। ਲਓ ਜੀ, ਵਿਦ ਸ਼ਿਪਿੰਗ ਦਾ ਪ੍ਰਾਈਸ ਆ। ਨੈਕਸਟ ਕਲਰ ਆ ਗਿਆ ਜੀ ਇਹਦੇ ਵਿੱਚ। ਲਓ ਜੀ, ਬਹੁਤ ਹੀ ਸੋਹਣਾ ਜਿਹਾ ਕਲਰ ਆ ਗਿਆ ਬਰਾਊਨ। ਨਾ ਇਹ ਬਰਾਊਨ ਆ ਪੂਰਾ ਤੇ ਨਾ ਇਹ ਕਾਫੀ ਆ, ਨਾ ਮਸਟਰਡ ਹੈ, ਬਹੁਤ ਸੋਹਣਾ ਜਿਹਾ ਕਲਰ ਆ ਗਿਆ, ਚੈੱਕ ਕਰ ਲਓ। ਓਕੇ, ਨਾਲ ਆ ਗਿਆ ਸ਼ਾਲ ਤੇ ਬਾਟਮ ਸੇਮ ਆਏਗੀ। ਇਹਨਾਂ ਸ਼ਾਲਾਂ ਨੂੰ ਤੁਸੀਂ ਐਕਸਟਰਾ ਵੀ ਯੂਜ਼ ਕਰਨਾ ਚਾਹੋ ਕਿਸੇ ਹੋਰ ਸੂਟ ਦੇ ਨਾਲ ਤਾਂ ਵੀ ਬਹੁਤ ਸੋਹਣਾ ਲੱਗੇਗਾ। ਪ੍ਰਾਈਸ 2250 ਰਹੇਗਾ।
ਨੈਕਸਟ ਕਲਰ ਆ ਗਿਆ ਜੀ ਪਿੰਕ ਕਲਰ। ਪਹਿਲਾਂ ਓਨੀਅਨ ਪਿੰਕ ਸੀਗਾ, ਇਹ ਥੋੜਾ ਪੀਚੀ ਪਿੰਕ ਜਿਹਾ ਆ ਗਿਆ। ਹੈਲੋ ਜੀ, ਠੀਕ ਹੈ। ਲਓ, ਇਹਦੇ ਸਾਈਡ ਤੇ ਜਿਹੜਾ ਬਾਰਡਰ ਲੱਗਾ ਨਾ, ਤੁਸੀਂ ਇਹ ਚਾਕਾਂ ਵਗੈਰਾ ਦੇ ਉੱਪਰ ਲਗਾਉਣਾ ਹੈ, ਬਹੁਤ ਸੋਹਣਾ ਲੱਗੇਗਾ, ਠੀਕ ਹੈ। ਹੈਲੋ, 2250 ਪ੍ਰਾਈਸ ਰਹੇਗਾ। ਬਹੁਤ ਸੋਹਣੇ ਪ੍ਰੀਮੀਅਮ ਕੁਆਲਿਟੀ ਦੇ ਇੱਕ ਨੰਬਰ ਦੇ ਸੂਟ ਨੇ, ਜਿਹੜੇ 3000, 4000 ਦੇ ਮਿਲਦੇ ਨੇ, ਉਹ ਵਾਲੇ ਸੂਟ ਨੇ ਇਹ 2250 ਚ। ਫਿਰ ਆ ਗਏ ਜੀ ਆਪਣੇ ਕੋਲ ਕਟਰਾਈਜ਼, ਠੀਕ ਹੈ। ਇਹ ਆ ਗਿਆ ਆਪਣੇ ਕੋਲ ਕਟਰਾਈਜ਼ ਦਾ ਸੂਟ। ਲਓ ਜੀ, ਕਲਰ ਆ ਗਿਆ ਵਾਈਨ, ਠੀਕ ਹੈ, ਔਰ ਡਿਜੀਟਲ ਪ੍ਰਿੰਟਿੰਗ ਆ, ਬਹੁਤ ਸੋਹਣੀ, ਮਤਲਬ ਹਰ ਜਿਹੜਾ ਇਹਦਾ ਪ੍ਰਿੰਟ ਫਲਾਵਰ ਆ, ਉਹ ਸਾਰੇ ਖਿੜੇ ਖਿੜੇ ਉੱਭਰ ਕੇ ਆਉਣਗੇ, ਠੀਕ ਹੈ। ਨਾਲ ਇਹਦੇ ਤੁਹਾਨੂੰ ਮਿਲੂਗਾ ਪਿਓਰ ਮਸਲੀਨ ਦਾ ਦੁਪੱਟਾ, ਠੀਕ ਹੈ। ਹੈਲੋ, ਪਿਓਰ ਮਸਲੀਨ ਦਾ ਦੁਪੱਟਾ ਮਿਲੂਗਾ ਗੋਲਡਨ ਕਿਨਾਰੀ ਵਾਲਾ, ਬਹੁਤ ਸੋਹਣਾ ਡਿਜੀਟਲ ਪ੍ਰਿੰਟ ਦਾ ਖੁੱਲਾ ਡੁੱਲਾ ਦੁਪੱਟਾ ਆਊਗਾ, ਠੀਕ ਹੈ। 3.5 ਮੀਟਰ ਦੀ ਵੱਡੇ ਪੰਨੇ ਦੀ ਇਹਦੀ ਕੱਟ ਆਊਗੀ ਸੂਟ ਦੀ, ਸਭ ਦਾ ਸੂਟ ਖੁੱਲਾ ਡੁੱਲਾ ਬਣ ਜਾਊਗਾ। ਪ੍ਰਾਈਸ 2250 ਰਹੂਗਾ। ਕਲਰ ਆ ਗਿਆ ਵਾਈਨ, ਠੀਕ ਹੈ। ਨੈਕਸਟ ਕਲਰ ਇਹਦਾ ਆਊਗਾ, ਹੈਲੋ ਜੀ, ਨੇਵੀ ਬਲੂ। ਲਓ ਜੀ, ਠੀਕ ਹੈ, ਨੇਵੀ ਬਲੂ ਕਲਰ ਆ ਗਿਆ, ਨਾਲ ਸੇਮ ਦੁਪੱਟਾ ਆਏਗਾ ਤੇ ਬਹੁਤ ਹੀ ਸੋਹਣਾ ਸ਼ਾਨਦਾਰ ਸੂਟ ਹੈ ਇਹ ਵਾਲਾ। ਫਿਰ ਆ ਗਿਆ ਜੀ ਇਹਦੇ ਵਿੱਚ ਦੋ ਕਲਰ ਡਸਕੀ ਆ ਗਏ, ਦੋ ਕਲਰ ਤੁਹਾਨੂੰ ਫੇਅਰ ਮਿਲਣਗੇ। ਲਓ ਜੀ, ਪਿੰਕ ਕਲਰ ਆ ਗਿਆ, ਬਹੁਤ ਸੋਹਣਾ। ਲਓ, ਠੀਕ ਹੈ, ਕੋਟਰਾਈਜ਼, ਪਿਓਰ ਕੋਟਰਾਈਜ਼, ਕੋਈ ਆਕੜੀ ਨਹੀਂ, ਕੋਈ ਕੁਛ ਨਹੀਂ ਤੇ ਕੋਈ ਲਾਈਨਿੰਗ ਦੀ ਜ਼ਰੂਰਤ ਨਹੀਂ, ਜਿੱਦਾਂ ਮਰਜ਼ੀ ਬਣਾਓ ਪਾਓ। ਸੌਫਟ ਵਾਲੀ ਕਟਰਾਈ, ਸੌਫਟ ਵਾਲੀ ਪਿਓਰ ਕਟਰਾਈ, ਰਸੀਆ ਬ੍ਰਾਂਡ ਦੀ ਹੈ ਵੈਸੇ ਵੀ, ਠੀਕ ਹੈ। ਹਲੋ ਜੀ, ਠੀਕ ਹੈ, ਰਸੀਆ ਬ੍ਰਾਂਡ ਦੀ ਹੈ ਕਟਰਾਈ। ਇਹਦੇ ਸਾਈਡ ਤੇ ਵੀ ਮੋਹਰ ਲੱਗੀ ਹੋਣੀ ਆ, ਹਾਂਜੀ। ਲਓ ਜੀ, ਸਾਈਡ ਤੇ ਵੀ ਇਹਦੇ ਲਿਖਿਆ ਹੋਇਆ ਆਊਗਾ ਰਸੀਆ ਬ੍ਰਾਂਡ ਦੀ ਕੋਟਰਾਈਜ਼ 2250। ਫਿਰ ਨੈਕਸਟ ਕਲਰ ਆ ਗਿਆ ਯੈਲੋ। ਮਸਲੀਨ ਦੇ ਦੁਪੱਟੇ ਮਿਲਣਗੇ ਨਾਲ, 3.5 ਮੀਟਰ ਦੀ ਵੱਡੇ ਪੰਨੇ ਦੀ ਕੱਟ ਮਿਲੇਗੀ, ਜੇ ਛੋਟੇ ਪੰਨੇ ਦਾ ਹੋਏਗਾ 5 ਮੀਟਰ ਮਿਲੇਗਾ, ਮਤਲਬ ਪੂਰਾ ਪੂਰਾ ਕੱਪੜਾ ਮਿਲੂਗਾ ਤੁਹਾਨੂੰ ਸੂਟ ਦਾ ਤੇ ਪ੍ਰਾਈਸ ਲੱਗੇਗਾ ਜੀ 2250। ਫਿਰ ਆ ਗਿਆ ਜੀ ਆਪਣੇ ਕੋਲ ਪਿਓਰ ਵੈਲਵਟ ਦਾ, ਰਸੀਆ ਦਾ, ਠੀਕ ਹੈ, ਪਿਓਰ ਵੈਲਵਟ ਦਾ, ਰਸੀਆ ਦਾ, ਡਿਜੀਟਲ ਪ੍ਰਿੰਟਿੰਗ। ਹੈਲੋ ਜੀ, ਓਕੇ ਜੀ, ਡਿਜੀਟਲ ਪ੍ਰਿੰਟਿੰਗ ਆਊਗੀ। ਲਓ, ਮੈਂ ਤੁਹਾਨੂੰ ਦਿਖਾ ਦਿੰਨੀ ਆ ਕੀ ਆਈਟਮ ਆ। ਬਹੁਤ ਸੋਹਣਾ ਪ੍ਰਿੰਟ ਆ, 2.5 2.5 ਮੀਟਰ ਦੀ ਕੱਟ ਆਏਗੀ ਇਹਦੀ। ਇਹਦੇ ਨਾਲ ਤੁਹਾਨੂੰ ਨਾ ਇਹ ਵਾਲੀ ਸਲਵਾਰ ਮਿਲੇਗੀ। ਹੈਲੋ, ਠੀਕ ਹੈ, ਸੈਲਫ ਪ੍ਰਿੰਟ ਦੀ ਸਲਵਾਰ ਮਿਲੇਗੀ। ਤੇ ਇਹ ਆ ਗਈ ਸ਼ਰਟ, ਇਹ ਵਿਦਆਊਟ ਸ਼ਾਲ ਸਟਾਲ ਸੂਟ ਹੈ, 1550 ਦਾ ਸੂਟ ਹੈ, ਬਹੁਤ ਸੋਹਣਾ। ਹੈਲੋ ਜੀ, ਡਿਜੀਟਲ ਪ੍ਰਿੰਟਿੰਗ ਦਾ, ਔਰ ਕੱਪੜਾ ਇੱਕਦਮ ਫਾਈਨ, ਜਿਹਨੂੰ ਕਹਿ ਦਿੰਦੇ ਨਾ, ਹਾਂ, ਮਤਲਬ ਅਸੀਂ ਪ੍ਰੀਮੀਅਮ, ਅਸੀਂ ਵਧੀਆ ਹੀ ਸੂਟ ਲੈਣਾ, ਨਾਰਮਲ ਨਹੀਂ ਲੈਣਾ, ਹਲਕਾ ਨਹੀਂ ਲੈਣਾ, ਪਾਈਏ ਤੇ ਪਤਾ ਲੱਗੇ ਕੁਛ ਚੰਗਾ ਪਾਇਆ ਹੈ। ਇਹ ਉਹਨਾਂ ਵਾਸਤੇ ਚੀਜ਼ਾਂ ਨੇ। 1550 ਦਾ ਸੂਟ, ਦੋ ਕਲਰ ਮਿਲ ਜਾਣਗੇ। ਇੱਕ ਕਲਰ ਆ ਗਿਆ ਇਹ ਵਾਲਾ, ਰਸਟ ਜਿਹਾ ਕਲਰ ਆ ਗਿਆ ਤੇ ਇੱਕ ਕਲਰ ਆ ਗਿਆ ਉਹ ਲਵੈਂਡਰ। ਦੋ ਕਲਰ ਮਿਲ ਜਾਣਗੇ, ਦੋਨੋਂ ਹੀ ਕਲਰ ਬਹੁਤ ਸੋਹਣੇ ਨੇ। ਜਿਹੜਾ ਵੀ ਪੀਸ ਤੁਹਾਨੂੰ ਪਸੰਦ ਹੈ, ਹੁਣ ਤੁਸੀਂ ਉਹਦਾ ਸਕਰੀਨਸ਼ਾਟ ਲੈਣਾ ਹੈ, ਭੇਜਣਾ ਹੈ ਸਾਡੇ WhatsApp number ਤੇ, ਤੇ ਆਪਣਾ ਆਰਡਰ ਜਲਦੀ ਜਲਦੀ ਕਨਫਰਮ ਕਰਾ ਲੈਣਾ ਹੈ। ਤੇ ਮੇਰੀ ਉਹ ਭੈਣੋ, ਫੋਟੋ ਵਾਸਤੇ ਨਾ ਇੰਨਾ ਕੰਪੈਲ ਕਰਿਆ ਕਰੋ, ਫੋਟੋ ਕਿਸੇ ਨੂੰ ਸ਼ੇਅਰ ਨਹੀਂ ਹੋਏਗੀ। ਜਦੋਂ ਇੱਕ ਵੀਡੀਓ ਬਣਾ ਦਿੱਤੀ ਪ੍ਰੋਪਰ ਟਾਈਮ ਕੱਢ ਕੇ ਤੁਹਾਡੇ ਵਾਸਤੇ, ਫਿਰ ਵੱਖਰੀ ਵੱਖਰੀ ਫੋਟੋ ਨਹੀਂ ਸ਼ੇਅਰ। ਹਾਂ, ਫੋਟੋ ਸ਼ੇਅਰ ਕਰਦੇ ਆ, ਇਹ ਨਹੀਂ ਕਿ ਨਹੀਂ ਕਰਦੇ, ਵੀ ਅਸੀਂ ਬਹੁਤ ਆਕੜ ਕਰਦੇ ਆ, ਨਹੀਂ, ਸ਼ੇਅਰ ਕਰਦੇ ਆ ਫੋਟੋ, ਪਰ ਨਾ ਇੱਕ ਜੈਨੂਅਲ, ਜਿਸ ਤਰ੍ਹਾਂ ਕਿਸੇ ਨੂੰ ਲਾ ਲਓ ਇੱਕ ਚੀਜ਼ ਨਹੀਂ ਮਿਲੀ, ਸਾਡੇ ਕੋਲ ਆਪਸ਼ਨ ਹੁੰਦੀ ਆ, ਚਲੋ ਤੁਹਾਨੂੰ ਸੇਮ ਉਹਦੇ ਨਾਲ ਦੀ ਫੋਟੋ ਦਿਖਾ ਦਿੰਨੇ ਆ। ਜਾਂ ਕੁਛ ਭੈਣਾਂ ਐਵੇਂ ਕਰਦੀਆਂ, ਕਿਸੇ ਦਾ ਘੰਟਾ ਘੰਟਾ ਲਵਾ ਕੇ, ਫੋਟੋਆਂ ਲੈ ਕੇ, ਟਾਈਮ ਕਰਕੇ, ਬਸ ਫਿਰ ਫਤਿਹ। ਤੇ ਇੰਨਾ ਟਾਈਮ ਕਿਸੇ ਕੋਲ ਨਹੀਂ ਹੁੰਦਾ, ਟਾਈਮ ਦੀ ਕਦਰ ਕਰਿਆ ਕਰੋ। ਹੋ ਸਕਦਾ ਤੁਸੀਂ ਵਿਹਲੇ ਹੋਵੋ, ਪਰ ਇੱਥੇ ਸਾਰੇ ਤਕਰੀਬਨ ਸਾਰੇ ਵੈਸੇ ਬਿਜੀ ਹੁੰਦੇ ਆ, ਪਰ ਚਲੋ ਠੀਕ ਹੈ, ਤੁਸੀਂ ਸਵਾਦ ਵੀ ਲੈ ਰਹੇ ਹੋ, ਪਰ ਇੰਨਾ ਨਾ ਕਿਸੇ ਨੂੰ ਕਰਿਆ ਕਰੋ ਤੰਗ, ਇੱਕ ਫੋਨ ਨਾ ਕਰਿਆ ਕਰੋ ਇੰਨਾ, ਪਲੀਜ਼ WhatsApp message ਕਰਿਆ ਕਰੋ। Thank you, ਧੰਨਵਾਦ।